ਦੇਖੋ, ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ। ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ Sarbat ਦੇ Bhala Charitable Trust ਵੱਲੋਂ ਅਡੋਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, Trust ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ।
ਕੀ ਨਾਮ ਤੁਹਾਡਾ?
ਇਕਾਗਰਦੀਪ ਕੌਰ।
ਇਕਾਗਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਮੈਂ ਆ ਸਾਰੀ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ।
ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਕੀ ਬਣਨਾ?
ਬੇਟਾ, ਕੀ ਬਣਨਾ ਚਾਹੁੰਦੇ ਤੁਸੀਂ?
ਡਾਕਟਰ ਬਣਨਾ ਹੈ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਦੇਖੋ, ਅੱਜ ਆਪਾਂ ਤਰਨਤਾਰਨ ਵਿੱਚ ਸੰਦੀਪ ਦੇ ਘਰ ਆਏ ਹਾਂ। ਉਹਦੇ ਫਾਦਰ ਸਾਹਿਬ ਨੇ, ਉਹਦੀ ਵਾਈਫ, ਉਹਨਾਂ ਦੀ, ਉਹਦੀ ਬੇਟੀ ਹੈ ਛੋਟੀ ਜੀ, ਸਭ ਨੂੰ ਮਿਲੇ। ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਭਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜਾਰਜੀਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ 12 ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ, ਜਿਨ੍ਹਾਂ ਚੋਂ 11 ਪੰਜਾਬ ਦੇ ਸੀ। ਸੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਹਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ। ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ 4 ਆਈਆਂ, ਫਿਰ 3 ਆਈਆਂ, ਫਿਰ 2, ਇਸ ਤਰ੍ਹਾਂ ਆਈਆਂ। ਤਾਂ ਸਾਡੀ Sarbat ਦੇ ਭਲਾ ਟੀਮ ਦੇ ਜਿਹੜੀ ਹੇਠ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ, ਸਾਡੀਆਂ ਸ਼ਵ ਵੈਨ ਹੋ ਗਈ ਜਾਂ ਐਂਬੂਲੈਂਸਸ ਲੈ ਕੇ, ਸਾਡੀ ਕੋਸ਼ਿਸ਼ ਇਹ ਸੀ ਕਿ ਘਰ ਘਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ ਔਰ ਡੈੱਡ ਬੋਡੀਆਂ ਘਰੋਂ ਘਰ ਪਹੁੰਚਾਈਆਂ ਸਾਰੀਆਂ, ਚਾਹੇ ਉਹ ਪਟਿਆਲਾ ਸੀ, ਚਾਹੇ ਸੰਗਰੂਰ ਸੀ, ਚਾਹੇ ਮੋਗਾ ਸੀ, ਚਾਹੇ ਖੰਨਾ ਸੀਗਾ। ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਜਿੱਥੇ ਸੰਸਕਾਰ ਕੀਤਾ ਗਿਆ ਅਤੇ ਉਹਦੇ ਦੁੱਖ 'ਚ ਸ਼ਾਮਲ ਹੋ ਕੇ ਮੇਨ ਚੀਜ਼ ਇਹ ਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਉਣ ਗਿਆ ਸੀ, ਆਫ ਕੋਰਸ ਇੰਨੇ ਉਹ ਅਮੀਰ ਤਾਂ ਹੈ ਨਹੀਂ ਸੀ, ਜੇ ਹੁੰਦੇ ਤਾਂ ਜਾਂਦੇ ਹੀ ਨਾ ਬਾਹਰ। ਅਤੇ ਸਾਰਾ ਜਾਇਜ਼ਾ ਲਿਆ ਗਿਆ। ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ, ਜਿੱਦਾਂ ਅਸੀਂ ਹੁਣ ਇੱਥੇ ਖੜ੍ਹੇ ਹਾਂ, ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ, ਅਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ। ਤਕਰੀਬਨ 4-5 ਘਰ ਨੇ ਸਾਰਿਆਂ 'ਚੋਂ ਜਿਹੜੇ ਕਿ ਕੁਝ ਬਣਨ ਵਾਲੇ ਨੇ, ਕੁਝ ਰਿਪੇਅਰ ਹੋਣ ਵਾਲੇ ਨੇ, ਉਹ ਸਾਰਾ Trust ਕਰਾ ਕੇ ਦੇਗਾ। ਅਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ 5000 ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲਾ ਹੀ ਰਹੇ ਹਾਂ। ਅਤੇ ਬੱਚੀਆਂ ਜਿੱਦਾਂ ਛੋਟੀਆਂ ਨੇ, ਜਿੱਦਾਂ ਹੁਣ ਆਹ ਬੱਚੀ ਦੇਖੀ 7 ਸਾਲ ਦੀ ਆ, ਸਕੂਲ 'ਚ ਪੜ੍ਹ ਰਹੀ ਹੈ, ਜਦੋਂ ਵੀ ਲੋੜ ਪਏਗੀ Trust ਹੈਲਪ ਪੂਰੀ ਕਰੇਗਾ। ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ 2 ਲੱਖ ਰੁਪਏ ਦੀ ਮੈਂ ਫਿਕਸ ਜਿਹੜੀ FD ਅਸੀਂ ਜਿਹੜੀ ਕਿ ਕਰਾਉਂਦੇ ਹਾਂ Trust ਵੱਲੋਂ, ਸਾਡਾ ਇਹ ਸਕੀਮ ਹੈ ਸਾਡੀ ਇਹ। ਸੋ ਉਹ ਫਿਕਸ ਡਿਪੋਜ਼ਿਟ ਹੋਏਗਾ, ਜਦੋਂ ਬੱਚੇ ਵਿਆਹਣ ਦੇ ਲਾਇਕ ਹੋਏਗੀ ਅਤੇ ਉਦੋਂ ਤੱਕ ਇਹ ਪੈਸੇ ਜਿਹੜੇ 4-5 ਗੁਣਾ ਹੋ ਜਾਂਦੇ ਨੇ। ਸੋ ਉਹ ਪੈਸਾ ਉਸ ਟਾਈਮ 'ਤੇ ਇਹਨਾਂ ਨੂੰ ਮਿਲੇਗਾ।
ਬਸ ਅਸੀਂ ਸਿਰਫ ਦੁੱਖ ਸਾਂਝਾ ਹੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲਿਆ ਨਹੀਂ ਸਕਦੇ। ਲੇਕਿਨ ਇਹ ਹੈ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ। ਸਾਡੀ ਟੀਮ ਇੱਥੇ ਪ੍ਰਧਾਨ ਜੀ ਹੈਗੇ ਨੇ ਇੱਥੇ ਤੁਹਾਡੇ ਤਰਨਤਾਰਨ ਦੇ ਯੋਧਾ ਜੀ, ਅਤੇ ਸਾਰੀ ਟੀਮ ਜਿਹੜੀ ਸਾਡੀ ਹੈ ਇਹ ਇਹਨਾਂ ਨਾਲ ਖੜ੍ਹੀ ਹੈ ਪੂਰੀ।
ਮੈਂ ਬਲਵੰਤ ਸਿੰਘ, ਮੇਰਾ ਬੇਟਾ 2 ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ Trust Charitable ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ। ਮੈਂ ਤਹਿ ਦਿਲੋਂ oberoi ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ। ਇਹ ਮੇਰੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਆ, oberoi ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮੰਗਾ ਨਹੀਂ ਸਕਦੇ। oberoi ਸਾਹਿਬ ਦੇ ਸਦਕਾ ਜੋ ਇਹਨਾਂ ਨੇ ਉਪਰਾਲਾ Trust ਨੇ ਕੀਤਾ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਮੇਰਾ ਨਾਮ ਬਲਜੀਤ ਕੌਰ ਹੈ। ਮੇਰੇ ਹਸਬੈਂਡ 2 ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ ID ਵਗੈਰਾ ਬਣਾ ਕੇ ਉਹ ਜਾਰਜੀਆ ਨੂੰ ਚਲੇ ਗਏ ਅਤੇ ਜਾਰਜੀਆ ਉੱਥੇ ਗਏ, ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਲਾਈਟ ਬੰਦ ਹੋ ਗਈ ਅਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, 12 ਜਾਣੇ। ਟੀਮ Sarbat ਭਲਾ ਵਾਲੀ ਟੀਮ ਨੇ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ Sarbat ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ Trust ਵਾਲਿਆਂ ਨੇ ਬਣਾਇਆ ਅਤੇ oberoi ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ 5000 ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ। ਬਿਲਕੁਲ ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਆਵੇ, ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੋ ਅੱਜ ਮੇਰੀ ਬੇਟੀ ਅਤੇ ਮੇਰੇ ਨਾਲ ਹੋਇਆ, ਇਹ ਕਿਸੇ ਹੋਰ ਨਾਲ ਨਾ ਹੋਵੇ।